ਹਾਂਜੀ, ਆਪਾਂ ਜੀ ਇਹ ਬਦਾਮ ਕਤਲੀ ਬਣਾਈ ਹੈਗੀ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਆ। ਬਹੁਤ ਜ਼ਿਆਦਾ ਦੇਖੋ ਜੀ ਨਾਈਸ ਇਹ ਜੰਮ ਗਈ ਹੈਗੀ। ਇਹਦੇ ਪੀਸਸ ਵੀ ਕਿੰਨੇ ਵਧੀਆ ਬਣੇ ਹੈਗੇ ਆ। ਇਹ ਜੀ ਬਹੁਤ ਛੇਤੀ ਬਣ ਜਾਂਦੀ ਹੈਗੀ ਆ ਤੇ ਆਪਾਂ ਨੂੰ ਜ਼ਰੂਰ ਜੀ ਬਦਾਮ ਕਤਲੀ ਘਰ ਦੇ ਵਿੱਚ ਹੀ ਬਣਾਉਣੀ ਚਾਹੀਦੀ। ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ ਜੀ ਇਹਦਾ ਟੈਕਸਚਰ ਕਿੱਦਾਂ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਸੌਫਟ ਆ ਤੇ ਬਹੁਤ ਜ਼ਿਆਦਾ, ਹਾਂਜੀ, ਵਧੀਆ ਬਣੀ ਆ ਤੇ ਥੋੜੇ ਸਮੇਂ ਦੇ ਵਿੱਚ ਇਹ ਬਣ ਜਾਂਦੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹ ਬਦਾਮ ਕਤਲੀ ਨੂੰ ਕਿਸ ਤਰ੍ਹਾਂ ਬਣਾਇਆ। ਚਲੋ ਬਣਾਈਏ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਬਦਾਮ ਦੀ ਸਵੀਟ, ਜਿਹੜੀ ਕਿ ਆਪਾਂ ਸਵੀਟ ਬਣਾਉਣ ਲਈ ਇਹ ਆਪਾਂ ਜੀ ਬਦਾਮ ਦੀ ਕਤਲੀ ਬਣਾਉਣੀ ਹੈਗੀ ਆ। ਤੇ ਆਪਾਂ ਜੀ ਇਹ 200 ਗ੍ਰਾਮ ਜਿਹੜੇ ਬਦਾਮ ਲਏ ਆ, ਤੁਸੀਂ ਦੇਖਣਾ ਮੇਕ ਸ਼ੋਰ ਜਿਹੜੇ ਬਦਾਮ ਆ ਤੁਹਾਡੇ ਵਧੀਆ ਕੁਆਲਿਟੀ ਦੇ ਹੋਣੇ ਚਾਹੀਦੇ ਆ, ਫਿਰ ਹੀ ਆਪਣੀ ਜਿਹੜੀ ਇਹ ਮਠਿਆਈ ਆ ਵਧੀਆ ਬਣਦੀ ਹੈਗੀ ਆ। ਹਾਂਜੀ, ਇਹਦੇ ਵਿੱਚ ਆਪਾਂ ਸ਼ੂਗਰ ਦੀ ਜਗ੍ਹਾ ਤੇ ਧਾਗੇ ਵਾਲੀ ਮਿਸ਼ਰੀ ਯੂਜ਼ ਕਰਨੀ ਹੈਗੀ ਆ ਤੇ ਇਹ ਬਹੁਤ ਵਧੀਆ ਮਿਸ਼ਰੀ ਹੁੰਦੀ ਆ, ਹਾਂਜੀ, ਕਿਉਂਕਿ ਇਹ ਠੰਡੀ ਵੀ ਹੁੰਦੀ ਆ ਤੇ ਵਧੀਆ ਤਰੀਕੇ ਦੇ ਨਾਲ ਇਹਨੂੰ ਬਣਾਇਆ ਜਾਂਦਾ, ਕੋਈ ਕੈਮੀਕਲ ਨਹੀਂ ਹੁੰਦਾ ਹੈਗਾ ਤੇ ਆਪਾਂ ਮਿਸ਼ਰੀ ਯੂਜ਼ ਕਰਾਂਗੇ। ਇਹਦੇ ਵਿੱਚ ਆਪਾਂ ਜੀ 20 ਗ੍ਰਾਮ ਜਿਹੜਾ ਹੈਗਾ ਦੇਸੀ ਘਿਓ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਤੇ ਹੁਣ ਆਪਾਂ ਜੀ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਜਿਹੜੇ ਆਪਣੇ ਬਦਾਮ ਹੈਗੇ ਆ ਇਹਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ 10 ਮਿੰਟ ਲਈ ਰੱਖ ਦੇਣਾ ਤੇ ਫਿਰ ਬਾਅਦ ਦੇ ਵਿੱਚ ਆਪਾਂ ਇਹਦਾ ਛਿਲਕਾ ਉਤਾਰਨਾ ਹੈਗਾ। ਹੁਣ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਭਿਉਂ ਦੇਣਾ ਹੈਗਾ ਆ। ਹਾਂਜੀ, ਇਹ ਜੀ 200 ਗ੍ਰਾਮ ਆਪਣੇ ਬਦਾਮ ਹੈਗੇ ਆ। ਇਹਦੇ ਵਿੱਚ ਆਪਾਂ ਹੁਣ ਗਰਮ ਪਾਣੀ ਪਾਉਣਾ ਹੈ ਜਿਹੜਾ ਬੋਇਲ ਕੀਤਾ ਹੈਗਾ ਆ। ਹਾਂਜੀ, ਹੁਣ ਆਪਾਂ ਇਹਨੂੰ ਜੀ 10 ਮਿੰਟ ਲਈ ਇਸ ਤਰ੍ਹਾਂ ਭਿਉਂ ਕੇ ਰੱਖ ਦੇਣਾ ਆ, ਕੋਈ ਢੱਕਣ ਦੇ ਕੇ ਆਪਾਂ ਕਵਰ ਕਰ ਦੇਣਾ ਤੇ ਬਾਅਦ ਦੇ ਵਿੱਚ ਆਪਾਂ ਫਿਰ ਇਹਨਾਂ ਦਾ ਛਿਲਕਾ ਉਤਾਰਨਾ। ਹਾਂਜੀ, ਆਪਣੇ ਜਿਹੜੇ ਬਦਾਮ ਸੀ ਆਪਾਂ ਇਹਨਾਂ ਨੂੰ 10-15 ਮਿੰਟ ਲਈ ਇੱਦਾਂ ਪਾਣੀ ਦੇ ਵਿੱਚ ਗਰਮ ਦੇ ਵਿੱਚ ਭਿਉਂ ਕੇ ਰੱਖੇ ਸੀਗੇ। ਤਾਂ ਹੁਣ ਆਪਾਂ ਇਹਨਾਂ ਨੂੰ ਛਿੱਲ ਲੈਣਾ ਹੈਗਾ, ਪਾਣੀ ਆਪਾਂ ਕੱਢ ਦਿੱਤਾ ਹੈਗਾ। ਇਸ ਤਰ੍ਹਾਂ ਜੀ ਘੁੱਟ ਕੇ ਇਹਨਾਂ ਦਾ ਸਾਰੇ ਛਿਲਕਾ ਲੱਥ ਜਾਂਦਾ ਹੈਗਾ। ਜੇ ਤੁਸੀਂ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਦੇ ਹੈਗੇ ਆ ਤਾਂ ਬਹੁਤ ਛੇਤੀ ਇਹਨਾਂ ਦਾ ਛਿਲਕਾ ਜਿਹੜਾ ਉਤਰ ਜਾਂਦਾ ਹੈਗਾ ਆ। ਜੇ ਆਪਾਂ ਨਾਈਟ ਟਾਈਮ ਵੀ ਇਹਨਾਂ ਨੂੰ ਭਿਉਂ ਕੇ ਸੋਕ ਕਰਦੇ ਆ ਪਾਣੀ ਦੇ ਵਿੱਚ, ਫਿਰ ਵੀ ਇੰਨੀ ਜਲਦੀ ਨਹੀਂ ਉਤਰਦਾ ਜਿੱਦਾਂ ਗਰਮ ਪਾਣੀ ਨਾਲ ਬਹੁਤ ਛੇਤੀ ਇਹ ਛਿੱਲ ਹੋ ਜਾਂਦੇ। ਹੁਣ ਆਪਾਂ ਸਾਰੇ ਜਿੰਨੇ ਵੀ ਜੀ ਬਦਾਮ ਹੈਗੇ ਸਾਰੇ ਛਿੱਲ ਲੈਣੇ, ਇਹਨਾਂ ਦਾ ਛਿਲਕਾ ਉਤਾਰ ਦੇਣਾ। ਤਾਂ ਬਾਅਦ ਦੇ ਵਿੱਚ ਇਹਨਾਂ ਨੂੰ ਆਪਾਂ ਡਰਾਈ ਕਰਕੇ ਤੇ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਆਪਾਂ ਪੀਸ ਲੈਣਾ ਹੈਗਾ। ਕੰਟੀਨਿਊ ਆਪਾਂ ਜੀ ਸਾਰਿਆਂ ਦਾ ਪਹਿਲਾਂ ਛਿਲਕਾ ਉਤਾਰਨਾ ਹੈਗਾ ਆ। ਜੀ ਬਹੁਤ ਛੇਤੀ ਛਿਲਕਾ ਇੱਦਾਂ ਤੁਸੀਂ ਇਹਨਾਂ ਨੂੰ ਘੁੱਟੋ ਤਾਂ ਨਿਕਲ ਜਾਂਦਾ ਹੈਗਾ ਆ। ਸਾਰੇ ਆਪਣੇ ਬਦਾਮ ਜਿਹੜੇ ਆਪਾਂ ਪਹਿਲਾਂ ਛਿੱਲ ਲੈਣੇ ਹੈਗੇ ਆ।
ਹਾਂਜੀ, ਬਦਾਮ ਜੀ ਆਪਾਂ ਜਿਹੜੇ ਸੀਗੇ ਸਾਰੇ ਆਪਾਂ ਛਿੱਲ ਲਏ ਤਾਂ ਇਹਨਾਂ ਦਾ ਆਪਾਂ ਛਿਲਕਾ ਉਤਾਰ ਲਿਆ ਸਾਰਾ ਹੀ। ਹੁਣ ਇਹ ਸਾਰੇ ਵਾਈਟ ਹੈਗੇ, ਛਿਲਕਾ ਇਹਨਾਂ ਦਾ ਉਤਰ ਗਿਆ ਹੈਗਾ। ਹੁਣ ਜੀ ਆਪਾਂ ਇਹਨਾਂ ਨੇ ਥੋੜ੍ਹੇ ਜਿਹੇ ਡਰਾਈ ਕਰਨਾ ਹੈਗਾ, ਇੱਦਾਂ ਆਪਾਂ ਟਾਵਲ ਦੇ ਉੱਤੇ ਪਾ ਕੇ ਤੌਲੀਏ ਦੇ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਆਪਾਂ ਕਰ ਲੈਣਾ, ਕਿਉਂਕਿ ਜਿਹੜਾ ਵੀ ਇਹਨਾਂ ਦਾ ਮੋਇਸਚਰ ਹੁੰਦਾ ਹੈ ਉਹ ਫਿਰ ਡਰਾਈ ਹੋ ਜਾਂਦੇ ਆ। ਚੰਗੀ ਤਰ੍ਹਾਂ ਐਨ ਸੁੱਕੇ ਹੋ ਜਾਣ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਪੀਸ ਲੈਣਾ ਹੈ। ਹਾਂਜੀ, ਬਹੁਤ ਜ਼ਿਆਦਾ ਨਹੀਂ ਹੈਗੇ ਤੇ ਗਿੱਲੇ ਇਹ। ਤੌਲੀਏ ਦੇ ਨਾਲ ਕਾਫੀ ਇਹਨੂੰ ਪਾਣੀ ਜਿਹੜਾ ਇਹਨਾਂ ਦਾ ਸੁੱਕ ਗਿਆ, ਕਿਉਂਕਿ ਆਪਾਂ ਭਿਉਂ ਕੇ ਰੱਖੇ ਸੀ ਪਹਿਲਾਂ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਲੈਣਾ ਹੈਗਾ ਇਹਦੇ ਪਲੇਟ ਤੇ। ਆਪਾਂ ਜੀ ਇਹਨਾਂ ਦਾ ਫਾਈਨ ਪਾਊਡਰ ਬਣਾ ਲੈਣਾ ਹੈਗਾ। ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਛਾਨਣਾ ਵੀ ਹੈਗਾ ਹੈ ਜਦੋਂ ਇਹਨਾਂ ਨੂੰ ਪੀਸ ਲਿਆ। ਹਾਂਜੀ, ਸਾਰੇ ਆਪਾਂ ਇਹ ਥਾਲੀ ਦੇ ਵਿੱਚ ਇਦਾਂ ਸੈਪਰੇਟ ਕਰ ਲੈਣੇ ਹੈਗੇ ਆ। ਹੁਣ ਜੀ ਆਪਣੇ ਕੋਲ ਜਿਹੜੀ ਆਪਣੇ ਕੋਲ ਮਿਸ਼ਰੀ ਹੈਗੀ ਆ ਧਾਗੇ ਵਾਲੀ, ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਇਹਦੇ ਕੁੰਡੇ ਦੇ ਨਾਲ ਨਾ ਇਹਨੂੰ ਥੋੜ੍ਹਾ ਜਿਹਾ ਕੁੱਟ ਲੈਣਾ ਹੈਗਾ ਆ, ਕਿਉਂਕਿ ਕੁੱਟ ਕੇ ਆਪਾਂ ਇਹਨਾਂ ਦਾ ਫਿਰ ਧਾਗਾ ਇਹਦਾ ਕੱਢਣਾ ਹੈਗਾ ਵਿੱਚੋਂ। ਫਿਰ ਆਪਾਂ ਇਹਦਾ ਵੀ ਪਾਊਡਰ ਬਣਾ ਕੇ ਉਹਨੂੰ ਵੀ ਨਾਲ ਹੀ ਆਪਾਂ ਛਾਣ ਲੈਣਾ ਹੈਗਾ ਆ। ਸਾਰੀ ਨੂੰ ਆਪਾਂ ਇੱਦਾਂ ਛੋਟੇ ਛੋਟੇ ਪੀਸ ਕਰ ਲੈਣੇ ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਛੋਟਾ ਛੋਟਾ ਕਰ ਲੈਣਾ ਹੈਗਾ। ਫਿਰ ਆਪਾਂ ਗ੍ਰਾਈਂਡਰ ਦੇ ਨਾਲ ਹੀ ਪੀਸਣਾ ਹੈ ਤੇ ਇਦਾਂ ਜਦੋਂ ਆਪਾਂ ਇਹਨੂੰ ਕੁੱਟਣਾ, ਫਿਰ ਆਪਾਂ ਜਿਹੜਾ ਧਾਗਾ ਹੈਗਾ ਮਿਕਸਰ ਹੀ ਕੱਢ ਦੇਣਾ ਹੈਗਾ ਜਿਹੜਾ ਮਿਸ਼ਰੀ ਦੇ ਵਿੱਚ ਆ। ਤੇ ਬਾਅਦ ਦੇ ਵਿੱਚ ਆਪਾਂ ਜੀ ਇਹ ਚਾਣੀ ਬਣਾਵਾਂਗੇ ਇਹਦੀ ਮਿਸ਼ਰੀ ਦੀ। ਹੁਣ ਆਪਾਂ ਜੀ ਸਾਰੀ ਮਿਸ਼ਰੀ ਜਿਹੜੀ ਹੈਗੀ ਆਪਾਂ ਕੁੱਟ ਕੇ ਪੀਸ ਲੈਣੀ ਹੈਗੀ ਆ, ਨਾਲੇ ਆਪਾਂ ਬਦਾਮ ਪੀਸ ਲੈਣੇ ਆ। ਹਾਂਜੀ, ਆਪਣੇ ਜੀ ਜਿਹੜੇ ਬਦਾਮ ਸੀਗੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਪੀਸ ਲਿਆ ਆ ਤੇ ਪੀਸ ਕੇ ਆਪਾਂ ਇਹਨਾਂ ਨੂੰ ਛਾਨਣੀ ਦੇ ਨਾਲ ਛਾਣ ਲਿਆ ਆ। ਐਦਾਂ ਦਾ ਆਪਾਂ ਨੂੰ ਪਾਊਡਰ ਚਾਹੀਦਾ ਹੈਗਾ ਆ, ਤੁਸੀਂ ਛਾਣ ਜ਼ਰੂਰ ਲੈਣਾ ਇਹਨੂੰ। ਜਿਹੜੀ ਮਿਸ਼ਰੀ ਸੀਗੀ ਉਹ ਵੀ ਆਪਾਂ ਹਾਂਜੀ ਪੀਸ ਕੇ ਤੇ ਇਹਨੂੰ ਵੀ ਛਾਣ ਲਿਆ ਹੈਗਾ ਆ। ਐਦਾਂ ਦੀ ਮਿਸ਼ਰੀ ਹੋਣੀ ਚਾਹੀਦੀ ਆ। ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਜਿਹੜੀ ਮਿਸ਼ਰੀ ਹੈ ਇਹਦੀ ਆਪਾਂ ਜੀ ਇੱਕ ਤਾਰ ਦੀ ਚਾਣੀ ਬਣਾ ਲੈਣੀ ਹੈਗੀ ਆ। ਜਿੰਨੀ ਇਹ ਆਪਣੇ ਕੋਲ ਮਿਸ਼ਰੀ ਹੈਗੀ ਆ ਤੇ ਉਨਾ ਆਪਾਂ ਇਹਦੇ ਵਿੱਚ ਅੱਧਾ ਪਾਣੀ ਪਾਉਣਾ ਹੈਗਾ ਆ। ਹੁਣ ਅੱਧੀ ਕੌਲੀ ਆਪਾਂ ਪਾਣੀ ਦੀ ਪਾਉਣੀ ਆ। ਸਾਰੀ ਮਿਸ਼ਰੀ ਹਾਂਜੀ ਆਪਾਂ ਪਾ ਦੇਣੀ ਇਹਦੇ ਵਿੱਚ। ਹਾਂਜੀ, ਜਿੰਨੀ ਕੁ ਤੁਸੀਂ ਮਿੱਠਾ ਜਿਹੜਾ ਹੈਗਾ ਆ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ, ਵੱਧ ਘੱਟ ਵੀ ਕਰ ਸਕਦੇ ਹੈਗੇ ਆ। ਆਪਣੇ ਕੋਲੇ 100 ਗ੍ਰਾਮ ਮਿਸ਼ਰੀ ਹੈਗੀ ਆ, 200 ਗ੍ਰਾਮ ਆਪਣੇ ਬਦਾਮ ਹੈਗੇ ਆ। ਹਾਂਜੀ, ਇਹਨੂੰ ਆਪਾਂ ਸਲੋ ਤੇ ਹੀ ਰੱਖਣਾ ਹੈਗਾ ਆ, ਨਹੀਂ ਤਾਂ ਫਿਰ ਚਾਣੀ ਜਿਹੜੀ ਆ ਖਰਾਬ ਹੋ ਜਾਂਦੀ ਆਪਣੀ। ਹਾਂਜੀ, ਇਹਨੂੰ ਆਪਾਂ ਹਿਲਾਈ ਜਾਣਾ ਹੈਗਾ ਆ। ਜਦੋਂ ਆਪਣੀ ਇੱਕ ਤਾਰ ਦੀ ਇਹ ਚਾਣੀ ਬਣ ਗਈ, ਫਿਰ ਆਪਾਂ ਜਿਹੜੇ ਬਦਾਮ ਪੀਸੇ ਇਹਦੇ ਵਿੱਚ ਪਾ ਦੇਣੇ ਹੈਗੇ ਆ।
ਹਾਂਜੀ, ਮੇਕ ਸ਼ੋਰ ਤੁਸੀਂ ਜਦੋਂ ਵੀ ਮਿਸ਼ਰੀ ਨੂੰ ਜਿਹੜਾ ਹੈਗਾ ਕੁੱਟ ਲੈਣਾ ਤੇ ਜਿਹੜਾ ਉਹਦਾ ਧਾਗਾ ਹੈਗਾ ਆ, ਉਹ ਇਸ ਤਰ੍ਹਾਂ ਮਿਸ਼ਰੀ ਦੇ ਵਿੱਚੋਂ ਧਾਗੇ ਨਿਕਲਦੇ, ਉਹ ਆਪਾਂ ਕੱਢ ਦੇਣੇ, ਨਹੀਂ ਤਾਂ ਫਿਰ ਆਪਣੀ ਮਠਿਆਈ ਦੇ ਵਿੱਚ ਜਾ ਸਕਦੇ ਹੈਗੇ। ਹਾਂਜੀ, ਆਪਾਂ ਇਹਨੂੰ ਜੀ ਉਬਾਲਾ ਦੇਣਾ ਹੈਗਾ ਤੇ ਫਿਰ ਆਪਾਂ ਇਹਨੂੰ ਚੈੱਕ ਕਰਨਾ ਹੈਗਾ ਵੀ ਇਹ ਛੋਟੀ ਜਿਹੀ ਹਲਕੀ ਜਿਹੀ ਤਾਰ ਬਣਨੀ ਚਾਹੀਦੀ, ਬਹੁਤ ਜ਼ਿਆਦਾ ਨਹੀਂ। ਹਾਂਜੀ, ਆਪਣੀ ਚਾਸ਼ਣੀ ਜੀ ਆਲਮੋਸਟ ਹੁਣ ਇਹ ਬਣ ਚੱਲੀ ਹੈਗੀ। ਇਹਨੂੰ ਇੱਕ ਵਾਰ ਆਪਾਂ ਚੈੱਕ ਕਰਨਾ ਹੈ, ਜੇ ਤਾਂ ਇਹਦੀ ਹਲਕੀ ਜਿਹੀ ਆਪਣੀ ਤਾਰ ਬਣਦੀ ਹੈਗੀ ਆ ਤੇ ਫਿਰ ਜੀ ਤਾਂ ਚਾਸ਼ਣੀ ਆਪਣੀ ਰੈਡੀ ਹੈ। ਆਪਾਂ ਜੀ ਥੋੜ੍ਹੀ ਜਿਹੀ ਇੱਦਾਂ ਹੱਥ ਤੇ ਲਾਉਣੀ ਆ, ਦੇਖੋ ਜੀ ਤਾਰ ਬਣਦੀ ਹੈ ਨਾ, ਬਸ ਇੰਨੀ ਆਪਾਂ ਨੂੰ ਚਾਹੀਦੀ ਹੈਗੀ, ਇੱਕ ਤਾਰ ਹੀ ਆਪਾਂ ਬਣਾਉਣੀ ਹੈਗੀ ਆ। ਹੁਣ ਆਪਾਂ ਜੀ ਸਟੋਵ ਨੂੰ ਹੌਲੀ ਕਰ ਦੇਣਾ ਹੈਗਾ ਆ। ਜਿਹੜੇ ਆਪਣੇ ਬਦਾਮ ਹੈਗੇ ਇਹਦੇ ਵਿੱਚ ਪਾ ਦੇਣੇ ਹੈਗੇ ਆ। ਇਹਨੂੰ ਜੀ ਆਪਾਂ ਹਿਲਾਈ ਜਾਣਾ ਆ ਨਾਲ ਨਾਲ ਹੀ ਛੇਤੀ ਛੇਤੀ ਪਾ ਕੇ। ਹਾਂਜੀ, ਹੁਣ ਜੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਇਹਨੂੰ। ਚੰਗੀ ਤਰ੍ਹਾਂ ਆਪਾਂ ਮਿਸ਼ਰੀ ਇਹਦੇ ਵਿੱਚ ਮਿਲਾ ਦੇਣੀ, ਬਾਅਦ ਚ ਆਪਾਂ ਇਲਾਇਚੀ ਪਾਊਡਰ ਇਹਦੇ ਵਿੱਚ ਪਾ ਦੇਣਾ ਹੈਗਾ ਆ। ਹਾਂਜੀ, ਐਂਡ ਤੇ ਆ ਕੇ ਇਹਦਾ ਖਿਆਲ ਰੱਖਣਾ ਪੈਂਦਾ ਹੈ ਕਿਉਂਕਿ ਇਹ ਥੱਲੇ ਨਾ ਲੱਗ ਜਾਵੇ, ਫਿਰ ਇਹਨੂੰ ਹਿਲਾਉਣਾ ਹੀ ਪੈਂਦਾ ਬਹੁਤ ਜ਼ਿਆਦਾ ਛੇਤੀ ਛੇਤੀ। ਹਾਂਜੀ, ਆਪਣੇ ਕੋਲੇ ਹੈਗਾ ਆ ਇਲਾਇਚੀ ਪਾਊਡਰ, ਜਿਹੜਾ ਕਾਰਡੀਅਮ ਪਾਊਡਰ ਆ, ਇਹ ਵਿੱਚ ਹੀ ਮਿਕਸ ਕਰ ਦੇਣਾ ਹੈਗਾ ਆ। ਹੁਣ ਆਪਾਂ ਇਹਨੂੰ ਜੀ ਜਿੰਨਾ ਚਿਰ ਇਹਨੂੰ ਹਿਲਾਈ ਜਾਣਾ, ਜਿੰਨਾ ਚਿਰ ਚੰਗੀ ਤਰ੍ਹਾਂ ਇਹ ਡੋ ਵਾਂਗੂ ਨਹੀਂ ਬਣ ਜਾਂਦਾ ਹੈਗਾ ਆਪਣਾ ਮਿਸ਼ਰਣ ਜਿਹੜਾ ਹੈਗਾ ਆ, ਫਿਰ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਘਿਓ ਪਾਉਣਾ ਹੈ ਜਿਹੜਾ। ਹਾਂਜੀ, ਇਹਦੇ ਵਿੱਚ ਮੈਂ ਘਿਓ ਪਾ ਦੇਣੀ ਆ। ਹਾਂਜੀ, ਇਹ 20 ਹੈਗਾ ਆ, 20 ਗ੍ਰਾਮ ਆ। ਚਮਚਾ ਕੁ ਆਪਾਂ ਰੱਖਣਾ ਇਹਦੇ ਵਿੱਚੋਂ, ਫਿਰ ਜੇ ਲੋੜ ਹੋਈ ਪਾਉਂਦੇ ਆ। ਹਾਂਜੀ, ਚੰਗੀ ਤਰ੍ਹਾਂ ਹੁਣ ਹਿਲਾ ਦੇਣਾ। ਇਹਦੇ ਨਾਲ ਫਿਰ ਜੀ ਆਪਣੀ ਕਤਲੀ ਬਹੁਤ ਜ਼ਿਆਦਾ ਸੌਫਟ ਬਣਦੀ ਹੈ ਜੇ ਘਿਓ ਪਾ ਦਿੰਦੇ ਆ। ਬਸ ਜੀ ਹੁਣ ਆਪਾਂ ਇਹਨੂੰ ਹਿਲਾਈ ਜਾਣਾ ਆ ਜਿੰਨਾ ਚਿਰ ਇਹ ਚੰਗੀ ਤਰ੍ਹਾਂ ਫਰਾਈ ਪੈਨ ਦੇ ਨਾਲੋਂ ਨਹੀਂ ਲੱਗਦਾ। ਹਾਂਜੀ, ਆਪਣਾ ਜਿਹੜਾ ਇਹ ਬਦਾਮ ਦੀ ਕਤਲੀ ਦਾ ਮਿਸ਼ਰਣ ਹੈਗਾ, ਇਹ ਰੈਡੀ ਹੋ ਗਿਆ ਆਲਮੋਸਟ। ਹੁਣ ਇਹ ਦੇਖੋ ਜੀ ਬਹੁਤ ਸੋਹਣਾ ਡੋ ਵਾਂਗੂ ਹੋ ਗਿਆ ਤੇ ਫਰਾਈ ਪੈਨ ਦੇ ਨਾਲ ਵੀ ਨਹੀਂ ਲੱਗਦਾ ਹੈਗਾ। ਤੇ ਹੁਣ ਆਪਾਂ ਸਟੋਵ ਨੂੰ ਬਸ 1 ਮਿੰਟ ਪਕਾ ਕੇ ਇਹਨੂੰ ਤੋਂ ਬੰਦ ਕਰ ਦੇਣਾ ਹੈਗਾ ਆ। ਤੇ ਇਹਨੂੰ ਆਪਾਂ ਜੀ ਇੱਕ ਜਿਹੜਾ ਹੈਗਾ ਬਟਰ ਪੇਪਰ ਜਾਂ ਕੋਈ ਵੀ ਪੇਪਰ ਲੈ ਕੇ ਤੇ ਉਹਨੂੰ ਥੋੜ੍ਹਾ ਘਿਓ ਲਾ ਕੇ ਗਰੀਸ ਕਰ ਲੈਣਾ, ਉਹਦੇ ਉੱਪਰ ਆਪਾਂ ਇਹਨੂੰ ਪਾ ਦੇਣਾ ਹੈਗਾ ਆ। ਫਿਰ ਆਪਾਂ ਇਹਨੂੰ ਜਿਹੜੀ ਕਿ ਇਹਨੂੰ ਮਲਣਾ ਹੈਗਾ ਜਿੱਦਾਂ ਪੇਪਰ ਦੇ ਨਾਲ ਹੀ, ਕਿਉਂਕਿ ਹੱਥ ਨੂੰ ਗਰਮ ਲੱਗਦਾ ਆ। ਹਾਂਜੀ, ਹੁਣ ਮੈਂ ਸਟੋਵ ਨੂੰ ਬੰਦ ਕਰ ਦੂੰਗੀ। ਹਜੇ ਇਹਨੂੰ ਆਪਾਂ ਹਿਲਾਈ ਜਾਣਾ, ਗਰਮ ਬਹੁਤ ਆ।
ਹਾਂਜੀ, ਹੁਣ ਮੈਂ ਇਹਨੂੰ ਇਹ ਪੇਪਰ ਦੇ ਉੱਤੇ ਪਾ ਦੂੰਗੀ ਇੱਦਾਂ। ਸਾਰਾ ਆਪਾਂ ਇੱਦਾਂ ਲਾ ਦੇਣਾ ਜਿੰਨਾ ਲਾ ਸਕਦੇ ਹੈਗੇ ਆ। ਹਾਂਜੀ, ਹੁਣ ਜੀ ਇਹ ਗਰਮ ਹੈਗਾ ਆ ਤੇ ਇਹਨੂੰ ਆਪਾਂ ਥੋੜਾ ਜਿਹਾ ਇੱਦਾਂ ਪੇਪਰ ਦੇ ਨਾਲ ਹੀ ਇਹਨੂੰ ਕਰਨਾ ਹੈਗਾ ਆ ਟਰਨ ਜਿੱਦਾਂ, ਕਿਉਂਕਿ ਬਹੁਤ ਜ਼ਿਆਦਾ ਗਰਮ ਹੈ ਇਹਨੂੰ, ਕਿਉਂਕਿ ਆਪਾਂ ਮਲਣਾ, ਜਿੱਦਾਂ ਮਲਦੇ ਨਹੀਂ ਹੁੰਦੇ ਆਪਾਂ ਡੋ ਨੂੰ, ਇੱਦਾਂ ਹਾਰਡ ਕਰਨਾ ਆ। ਫਿਰ ਥੋੜਾ ਜਿਹਾ ਆਪਾਂ ਜੀ ਇਹਨੂੰ ਹੁਣ ਠੰਡਾ ਕਰਨਾ ਹੈਗਾ ਆ, ਫਿਰ ਆਪਾਂ ਇਹਨੂੰ ਬਾਅਦ ਦੇ ਵਿੱਚ 5 ਮਿੰਟ ਦੇ ਬਾਅਦ ਦੇ ਵਿੱਚ ਫਿਰ ਆਪਾਂ ਇਹਨੂੰ ਦੇਖਦੇ ਹਾਂ। ਇਹਨੂੰ ਆਪਾਂ ਡੋ ਵਾਂਗੂ ਇਹਨੂੰ ਇੱਦਾਂ ਪੇਪਰ ਦੇ ਨਾਲ ਹੀ ਮਲਣਾ ਹੈਗਾ ਆ। ਹਾਂਜੀ, ਆਪਣਾ ਜੀ ਜਿਹੜਾ ਇਹ ਕਾਜੂ ਕਤਲੀ ਦਾ ਮਿਸ਼ਰਣ ਹੈਗਾ ਆ, ਥੋੜ੍ਹਾ ਜਿਹਾ ਹੁਣ ਇਹ ਠੰਡਾ ਹੋ ਗਿਆ ਆ। ਹੁਣ ਆਪਾਂ ਪੇਪਰ ਦੇ ਨਾਲ ਹੀ ਇਸ ਤਰ੍ਹਾਂ ਇਹਨੂੰ ਵੀ 2-3 ਮਿੰਟ ਇੱਦਾਂ ਇਹਨੂੰ, ਜਿੱਦਾਂ ਆਪਾਂ ਡੋ ਨੂੰ ਮਲਦੇ ਹੁੰਦੇ ਨਾ, ਇਹਨੂੰ ਆਪਾਂ ਮਲਣਾ ਹੈਗਾ ਇੱਦਾਂ, ਫਿਰ ਇਹ ਜ਼ਿਆਦਾ ਸੌਫਟ ਆਪਣੀ ਕਤਲੀ ਬਣਦੀ ਹੈਗੀ ਆ। ਤਿੰਨ ਚਾਰ ਵਾਰੀ ਆਪਾਂ ਇਹ ਪ੍ਰੋਸੀਜਰ ਇੱਦਾਂ ਕਰਨਾ ਹੈ, ਜਿੰਨਾ ਚਿਰ ਚੰਗੀ ਤਰ੍ਹਾਂ ਸੌਫਟ ਨਹੀਂ ਹੁੰਦਾ ਹੈਗਾ, ਕਿਉਂਕਿ ਪੇਪਰ ਦੇ ਨਾਲ ਫਿਰ ਆਪਾਂ ਨੂੰ ਕਰਨਾ ਪੈਂਦਾ, ਗਰਮ ਨੂੰ ਆਪਣਾ ਫਿਰ ਹੱਥ ਨਹੀਂ ਤਾਂ ਲੱਗਦਾ ਹੈਗਾ। ਫਿਰ ਇਹ ਸੌਫਟ ਹੋ ਜਾਂਦਾ, ਫਿਰ ਇੱਦਾਂ ਡੋ ਵਾਂਗੂ ਬਣ ਜਾਂਦਾ ਹੈਗਾ। 4-5 ਮਿੰਟ ਆਪਾਂ ਇੱਦਾਂ ਕਰਨਾ ਹੈਗਾ। ਤੇ ਹੁਣ ਦੇਖੋ, ਇਹ ਥੋੜਾ ਜਿਹਾ ਅੱਗੇ ਨਾਲੋਂ ਸੌਫਟ ਹੋ ਗਿਆ। ਹੁਣ ਜੀ ਆਪਾਂ ਇਹਨੂੰ ਕੀ ਕਰਨਾ ਹੈਗਾ, ਥੋੜ੍ਹਾ ਜਿਹਾ ਆਪਾਂ ਇਹਨੂੰ ਵੇਲ ਲੈਣਾ ਹੈ ਜਿੱਦਾਂ ਇਹਦੇ ਉੱਤੇ ਰੱਖ ਕੇ। ਉੱਤੇ ਆਪਾਂ ਜੀ ਇੱਕ ਹੋਰ ਬਟਰ ਪੇਪਰ ਲਾ ਲੈਣਾ ਹੈਗਾ ਆ। ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਘਿਓ ਲਾ ਲਓ ਤਾਂ ਵਧੀਆ ਹੈਗਾ ਆ, ਫਿਰ ਇਹ ਆਪਣਾ ਸਟਕ ਨਹੀਂ ਹੁੰਦਾ ਹੈਗਾ, ਲੱਥ ਜਾਂਦਾ ਚੰਗੀ ਤਰ੍ਹਾਂ ਪੇਪਰ। ਹਾਂਜੀ, ਹੁਣ ਜੀ ਇਹਨੂੰ ਮੈਂ ਵੇਲਣੇ ਦੇ ਨਾਲ ਇੱਦਾਂ ਵੇਲ ਲਵਾਂਗੀ। ਜਿੰਨੀ ਕੁ ਵੀ ਪਤਲੀ ਆਪਾਂ ਕਾਜੂ ਕਤਲੀ ਬਣਾਉਣੀ ਹੈਗੀ ਆ, ਉਨੀ ਕੁ ਆਪਾਂ ਇਹਨੂੰ ਬਰੀਕ ਕਰ ਸਕਦੇ, ਥਿੰਨ ਜਿਹੜੀ ਹੈਗੀ ਆ। ਬਿਲਕੁਲ ਆਪਾਂ ਨੂੰ ਇਹ ਇਕੁਅਲ ਸਾਈਜ਼ ਕਰਨਾ ਪੈਣਾ ਹੈਗਾ ਆ। ਹੋਰ ਹਜੇ ਆਪਾਂ ਜਿੰਨੀ ਵੀ ਕਾਜੂ ਕਤਲੀ ਜਿਹੜੀ ਬਰੀਕ ਹੁੰਦੀ, ਪਤਲੀ, ਥਿੰਨ ਆਪਾਂ ਪੀਸਜ ਬਣਾਉਣੇ ਆ, ਫਿਰ ਇੱਦਾਂ ਹੀ ਬਣਦੇ ਹੈਗੇ ਆ। ਹਾਂਜੀ, ਇੱਕ ਵਾਰੀ ਮੈਂ ਇਹਨੂੰ ਦੇਖੂੰਗੀ ਚੱਕ ਕੇ ਕਿੱਦਾਂ ਇਹ ਹੈਗਾ ਆ। ਇੱਦਾਂ ਦੇਖੋ ਜੀ, ਫਿਰ ਇਹ ਜੁੜਦੇ ਨਹੀਂ ਹੈਗੇ ਪੇਪਰ ਦੇ ਨਾਲ। ਥੋੜਾ ਜਿਹਾ ਮੈਂ ਇਹਨੂੰ ਹੋਰ ਵੇਲ ਦਿੰਦੀ ਇੱਕ ਵਾਰੀ।
ਕਿਉਂਕਿ ਜਿੰਨੀ ਵੀ ਆਪਾਂ ਪਤਲੀ ਆ, ਫਿਰ ਆਪਣੀ ਬਹੁਤ ਵਧੀਆ ਪਤਲੀ ਜਿਹੜੀ ਕਤਲੀ ਬਣਦੀ ਹੈਗੀ ਆ ਤੇ ਵਧੀਆ ਪੀਸਸ ਬਣਦੇ ਹੈਗੇ ਆ। ਹਾਂਜੀ, ਦੇਖੋ ਜੀ, ਆਪਾਂ ਇੱਦਾਂ ਇਹਨੂੰ ਬਣਾ ਦਿੱਤਾ ਹੈਗਾ, ਸ਼ੀਟ ਜਿਹੜੀ ਵੇਲ ਲਈ ਹੈਗੀ ਆ, ਤੇ ਇਹਨੂੰ ਹੁਣ ਹਾਫ ਐਨ ਆਵਰ ਲਈ ਆਪਾਂ ਇੱਥੇ ਕਾਊਂਟਰ ਤੇ ਹੀ ਰਹਿਣ ਦੇਣਾ ਰੂਮ ਟੈਂਪਰੇਚਰ ਤੇ। ਤੇ ਬਾਅਦ ਦੇ ਵਿੱਚ ਆਪਾਂ ਥੋੜੀ ਜਿਹੀ ਇਹ ਜੰਮ ਗਈ ਤੇ ਇਹਦੇ ਪੀਸਸ ਕੱਟ ਲੈਣੇ ਜਿੱਦਾਂ ਦੇ ਵੀ ਕੱਟਣੇ ਹੈਗੇ ਆ। ਆਪਣੀ ਜੀ ਬਦਾਮ ਕਤਲੀ ਜਿਹੜੀ ਆਪਾਂ ਇਹਨੂੰ ਇਦਾਂ 1 ਘੰਟਾ ਰੂਮ ਟੈਂਪਰੇਚਰ ਤੇ ਰਹਿਣ ਦਿੱਤਾ ਸੀ ਤੇ ਹੁਣ ਇਹ ਬਹੁਤ ਹੀ ਵਧੀਆ ਜੀ ਜੰਮ ਗਈ ਹੈਗੀ ਆ। ਹੁਣ ਆਪਾਂ ਇਹਦੇ ਥੱਲੇ ਜਿਹੜਾ ਪੇਪਰ ਆ, ਇਹ ਹੌਲੀ ਦੇਣੀ ਆਪਾਂ ਇਹ ਕੱਢ ਦੇਣਾ ਹੈਗਾ ਤੇ ਬਾਅਦ ਦੇ ਵਿੱਚ ਇਹਦੇ ਆਪਾਂ ਜੀ ਪੀਸਸ ਕੱਟ ਲੈਣੇ ਹੈਗੇ ਆ। ਕਿਉਂਕਿ ਜੇ ਪੇਪਰ ਰੱਖ ਲਈਏ ਤੇ ਫਿਰ ਆਪਣੀ ਇਹ ਬਹੁਤ ਈਜ਼ੀਲੀ ਨਿਕਲ ਜਾਂਦੀ ਹੈਗੀ ਆ। ਹਾਂਜੀ, ਹੁਣ ਆਪਾਂ ਇਹਦੇ ਜਿਹੜੇ ਹੈਗੇ ਉੱਤੇ ਪਹਿਲਾਂ ਵਰਕ ਲਾ ਦੇਣੇ। ਜੇ ਤੁਸੀਂ ਨਹੀਂ ਲਾਉਣੇ ਤਾਂ ਤੁਸੀਂ ਵਰਕ ਨੂੰ ਸਕਿਪ ਕਰ ਸਕਦੇ ਆ। ਤੁਸੀਂ ਹੋਰ ਕੋਈ ਡਰਾਈ ਫਰੂਟ ਪਾਉਣਾ, ਉਹ ਵੀ ਪਾ ਸਕਦੇ ਹੈਗੇ ਆ। ਜਿੰਨਾ ਕੁ ਤੁਸੀਂ ਲਾਉਣਾ ਚਾਹੁੰਦੇ, ਲਾ ਸਕਦੇ ਹੈਗੇ ਆ। ਹਾਂਜੀ, ਜਿੰਨੇ ਕੁ ਤੁਹਾਡੇ ਕੋਲ ਹੈਗੇ ਆ, ਜਿੰਨੇ ਲਾਉਣੇ ਚਾਹੁੰਦੇ ਆ ਤੁਸੀਂ। ਜੇ ਤੁਸੀਂ ਪਲੇਨ ਹੀ ਰੱਖਣੀ ਚਾਹੁੰਦੇ ਇਹਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਹੈਗੇ ਆ। ਇਹਦੇ ਨਾਲ ਫਿਰ ਜੀ ਇਹਦੀ ਲੁੱਕ ਬਹੁਤ ਹੀ ਹੋਰ ਵਧੀਆ ਲੱਗਦੀ ਹੈਗੀ ਦੇਖਣ ਨੂੰ। ਹਾਂਜੀ, ਇੱਕ ਤਾਂ ਦੋ ਮੈਂ ਹੋਰ ਲਾਉਂਗੀ। ਕਈ ਵਾਰ ਤੁਹਾਡੇ ਹੱਥ ਨੂੰ ਲੱਗ ਜਾਂਦੇ, ਬਹੁਤ ਬਰੀਕ ਹੈਗੇ ਆ। ਹਾਂਜੀ, ਇੱਕ ਮੈਂ ਹੋਰ ਲਾਉਂਗੀ ਬਸ। ਹਾਂਜੀ, ਜਿੰਨਾ ਕੁ ਤੁਸੀਂ ਲਾਉਣਾ ਆ ਲਾ ਸਕਦੇ ਹੈਗੇ ਆ। ਹਾਂਜੀ, ਆਪਾਂ ਕੀ ਕਰਨਾ, ਇਹਦੇ ਜਿਹੜੇ ਪੀਸਸ ਆਪਾਂ ਕੱਟ ਲੈਣੇ ਹੈਗੇ ਆ। ਥੋੜ੍ਹਾ ਜਿਹਾ ਇਹਨੂੰ ਇਦਾਂ ਦਬਾ ਦੇਣਾ, ਫਿਰ ਨਾਲ ਲੱਗ ਜਾਂਦੇ ਹੈਗੇ ਆ। ਹਾਂਜੀ, ਜੇ ਤਾਂ ਤੁਸੀਂ ਨਾਈਫ ਨਾਲ ਇਦਾਂ ਹੀ ਕੱਟਣੇ ਆ, ਕੱਟ ਸਕਦੇ। ਜੇ ਤੁਸੀਂ ਬਹੁਤ ਹੀ ਵਧੀਆ ਇਕੁਅਲ ਪੀਸ ਬਣਾਉਣੇ ਆ, ਫਿਰ ਤੁਸੀਂ ਕੋਈ ਵੀ ਸਕੇਲ ਲੈ ਸਕਦੇ ਆ। ਆਪਾਂ ਇਹਦੇ ਨਾਲ ਵੀ ਕੱਟ ਸਕਦੇ ਹੈਗੇ ਆ। ਥੋੜੀ ਜਿਹੜੀ ਆਪਣੀ ਸਾਈਡ ਹੈਗੀ ਆ, ਆਪਾਂ ਲਾ ਦੇਣੀ ਹੈਗੀ ਪਹਿਲਾਂ। ਹਾਂਜੀ, ਇਹਦੇ ਨਾਲ ਫਿਰ ਬਹੁਤ ਵਧੀਆ ਇਕੁਅਲ ਕੱਟ ਹੋ ਜਾਂਦੇ ਆ ਪੀਸ ਜਿਹੜੇ ਹੈਗੇ ਆ।
ਫਿਰ ਜੀ ਕਤਲੀ ਬਹੁਤ ਵਧੀਆ ਤੁਹਾਡੀ, ਜੇ ਪੀਸ ਕੱਟੇ ਵਧੀਆ ਤਾਂ ਬਹੁਤ ਵਧੀਆ ਲੱਗਦੀ ਹੈਗੀ ਆ। ਹਾਂਜੀ, ਆਪਣੀ ਇਹ ਜਿਹੜੀ ਕਤਲੀ ਆ ਜੀ, ਆਪਾਂ ਇਹੀ ਹੁਣ ਇਹਦੇ ਵਰਕ ਲਾ ਦਿੱਤੇ ਆ ਉੱਤੇ ਤੇ ਆਪਾਂ ਪੀਸ ਜਿਹਦੇ ਕੱਟ ਲਏ ਹੈਗੇ ਆ। ਹੁਣ ਜੀ ਆਪਾਂ ਇੱਕ ਇੱਕ ਪੀਸ ਕਰਕੇ ਇਹ ਕੱਢ ਲੈਣੇ ਹੈਗੇ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ ਕਤਲੀ ਬਣੀ ਹੈਗੀ ਹੈ, ਬਹੁਤ ਜ਼ਿਆਦਾ ਸੌਫਟ ਵੀ ਹੈਗੀ ਆ, ਬਹੁਤ ਥਿਨ ਬਣੀ ਹੈਗੀ ਆ ਤੇ ਬਹੁਤ ਟੇਸਟੀ ਵੀ ਹੈਗੀ ਆ। ਹੁਣ ਜੀ ਆਪਾਂ ਸਾਰੇ ਇਹਦੇ ਜਿਹੜੇ ਪੀਸ ਜਿਹੜੇ ਕੱਢ ਲੈਣੇ ਹੈਗੇ ਆ। ਹਾਂਜੀ, ਜਿਹੜੀਆਂ ਸਾਈਡਾਂ ਆ ਤੁਸੀਂ ਉਹ ਕੱਢ ਸਕਦੇ ਆ ਕਿਉਂਕਿ ਉਹ ਥੋੜੇ ਛੋਟੇ ਪੀਸ ਹੈਗੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੀ ਪਲੇਟਿੰਗ ਕਰ ਲੈਣੀ ਹੈਗੀ ਆ, ਨਾਈਸ ਐ ਡੈਕੋਰੇਟ ਤਾਂ। ਹਾਂਜੀ, ਆਪਾਂ ਸਾਰੇ ਕੰਟੀਨਿਊ ਜੀ ਪਲੇਟ ਦੇ ਵਿੱਚ ਇੱਦਾਂ ਪਾ ਦੇਣੀ ਹੈਗੀ ਆ। ਬਹੁਤ ਜੀ ਵਧੀਆ ਇਹ ਕਤਲੀ ਬਣੀ ਹੈਗੀ ਆ ਤੇ ਬਹੁਤ ਈਜੀ ਰੈਸਪੀ ਹੈਗੀ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਆਪਾਂ ਨੂੰ ਜ਼ਰੂਰ ਜੀ ਬਣਾ ਲੈਣੀ ਚਾਹੀਦੀ। ਬਦਾਮ ਕਤਲੀ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਜੀ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਇਹ ਸਾਰੀ ਪਲੇਟ ਦੇ ਵਿੱਚ ਪਾ ਦੇਣੀ। ਇਹ ਆਪਣੇ ਕੋਲ ਜ਼ਿਆਦਾ ਹੈਗੀ ਆ ਥੋੜੀ, ਬਾਅਦ ਦੇ ਵਿੱਚ ਆਪਾਂ ਇਹਨੂੰ ਕਿਸੇ ਕੰਟੇਨਰ 'ਚ ਪਾ ਕੇ ਰੱਖ ਲੈਣਾ ਹੈ ਜੀ। ਬਹੁਤ ਵਧੀਆ 3-4 ਵੀਕਾਂ ਰਹਿ ਜਾਂਦੀ ਹੈ ਨਾਈਸ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਜੀ ਘਰ ਦੇ ਵਿੱਚ ਬਦਾਮ ਦੀ ਕਤਲੀ ਬਣਾਉਣੀ, ਜਿਹੜੀ ਕਿ ਬਹੁਤ ਛੇਤੀ ਬਣ ਜਾਂਦੀ ਹੈਗੀ ਆ। ਜੇ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।